ਪਾਪਾ ਦੀਆਂ ਪਰੀਆਂ ਕਾਤਲ ਵੀ ਹੋ ਸਕਦੀਆਂ ਨੇ? ਕੀ ਇਹ ਹੋ ਸਕਦਾ ਹੈ ਲਾਡਾਂ ਨਾਲ ਪਾਲੀ ਇੱਕ ਪਰੀ, ਇੱਕ ਬੇਟੀ ਕਾਤਲ ਬਣ ਜਾਵੇ? ਇਹੋ ਜਿਹੀ ਮੁਸੀਬਤ ਦੇ ਵਿੱਚ ਆਪਣੇ ਮਾਂ-ਬਾਪ ਨੂੰ, ਆਪਣੇ ਹੋਰ ਰਿਸ਼ਤੇਦਾਰਾਂ ਨੂੰ, ਮਿੱਤਰਾਂ ਨੂੰ, ਆਪਣੇ ਭੈਣ ਭਰਾਵਾਂ ਨੂੰ ਇਹੋ ਜਿਹੀ ਮੁਸੀਬਤ ਦੇ ਵਿੱਚ ਫਸਾ ਦੇਵੇ ਕਿ ਜਿੱਥੇ ਨਮੋਸ਼ੀ ਨਾਲ ਹੀ ਇਨਸਾਨ ਕਮਰੇ ਦੇ ਵਿੱਚੋਂ ਬਾਹਰ ਆਉਣ ਦੀ ਹਿੰਮਤ ਹੀ ਨਾ ਕਰੇ। ਪਿਛਲੇ ਦਿਨੀਂ ਘਟਨਾਵਾਂ ਵਾਪਰੀਆਂ ਨੇ, ਤਿੰਨ ਘਟਨਾਵਾਂ ਅਜਿਹੀਆਂ ਵਾਪਰੀਆਂ ਨੇ। ਇੱਕ ਪੰਜਾਬ ਦੀ ਸੀ, ਜਿਹਦੇ ਵਿੱਚ ਦੋ ਵੱਖ-ਵੱਖ ਕਾਸਟਾਂ ਨਾਲ ਸੰਬੰਧਿਤ ਇੱਕ ਕੁੜੀ ਤੇ ਇੱਕ ਮੁੰਡਾ ਸਨ। ਮੁੰਡੇ ਦਾ ਉਸ ਪਿੰਡ ਦੇ ਵਿੱਚ ਆਉਣਾ ਜਾਣਾ ਸੀ, ਮਿੱਟੀ ਦੀ ਭਰਤ ਦਾ ਕੰਮ ਕਰਦਾ ਸੀ, ਟਰਾਲੀਆਂ ਮਿੱਟੀ ਦੀਆਂ ਸੁੱਟਦਾ ਸੀ, ਇੱਧਰ ਉੱਧਰ ਕਿਰਾਏ ਤੇ ਕੰਮ ਕਰਦਾ ਸੀ। ਤੇ ਇਸ ਦੇ ਦੌਰਾਨ ਹੀ ਉਸ ਪਿੰਡ ਦੇ ਵਿੱਚ ਇੱਕ ਕੁੜੀ ਨਾਲ ਉਸ ਦੇ ਸਬੰਧ ਬਣ ਜਾਂਦੇ ਨੇ ਤੇ ਕੁੜੀ ਦਾ ਬਾਪ ਉਸ ਨੂੰ ਵਾਰ-ਵਾਰ ਝਿੜਕਦਾ ਹੈ, ਉਸ ਨੂੰ ਮਨ੍ਹਾ ਕਰਦਾ ਹੈ ਕਿ ਬੇਟਾ, ਇਹੋ ਜਿਹਾ ਕੰਮ ਨਾ ਕਰ ਜਿਸ ਦੇ ਨਾਲ ਸਾਨੂੰ ਨਮੋਸ਼ੀ ਝੱਲਣੀ ਪਵੇ। ਪਰ ਕੁੜੀ ਤੇ ਮੁੰਡਾ ਆਪਣੀ ਜਿੱਦ ਦੇ ਉੱਪਰ ਪੱਕੇ ਰਹਿੰਦੇ ਨੇ, ਆਪਣੀ ਧੁਨ ਦੇ ਪੱਕੇ ਰਹਿੰਦੇ ਨੇ, ਉਹ ਹਟਦੇ ਨਹੀਂ ਮੇਲ ਮਿਲਾਪ ਤੋਂ। ਤਾਂ ਇਸ ਦੇ ਦੌਰਾਨ ਕੀ ਹੁੰਦਾ ਹੈ ਕਿ ਜਿਹੜੇ ਕੁੜੀ ਦੇ ਮਾਂ-ਬਾਪ ਨੇ, ਉਹ ਮੁੰਡੇ ਦੇ ਉਸ ਉੱਚੀ ਜਾਤੀ ਦੇ, ਕਹਿ ਲਈਏ ਉਸ ਹੰਕਾਰੀ ਲੋਕਾਂ ਦੇ ਘਰ ਦੇ ਵਿੱਚ ਜਾਂਦਾ ਹੈ ਤੇ ਉਸ ਮੁੰਡੇ ਦਾ ਹੱਥ ਮੰਗਦਾ, ਉਹਨਾਂ ਨੂੰ ਕਹਿੰਦਾ ਕਿ ਮੇਰੀ ਬੇਟੀ ਦਾ ਰਿਸ਼ਤਾ ਲਿਆ ਲਿਆ ਜਾਵੇ। ਪਰ ਉਹ ਪਰਿਵਾਰ ਅੱਗੋਂ ਨਾਂਹ ਕਰ ਦਿੰਦਾ ਹੈ ਕਿ ਅਸੀਂ ਤੇਰੀ, ਮਤਲਬ ਕਿ ਹੋਰ ਕਾਸਟ ਦਾ ਪਰਿਵਾਰ ਸੀ, ਗਰੀਬ ਪਰਿਵਾਰ ਦੀ ਸੀ ਧੀ, ਤਾਂ ਉਹ ਕਹਿੰਦੇ ਅਸੀਂ ਰਿਸ਼ਤਾ ਨਹੀਂ ਲੈਣਾ। ਤਾਂ ਇਸ ਸਾਰੀ ਗੱਲਬਾਤ ਦੇ ਵਿੱਚ ਹੀ ਕੀ ਨਤੀਜਾ ਨਿਕਲਦਾ ਹੈ ਕਿ ਗੁੜੀਆ ਦਾ ਪਿਤਾ, ਜਿਹਦਾ ਕੋਈ ਵੱਸ ਨਹੀਂ ਚੱਲਦਾ, ਕਿਉਂਕਿ ਜਿਹੜੇ ਘਰ ਦੇ ਵਿੱਚ ਉਹ ਰਿਸ਼ਤਾ ਕਰਨਾ ਚਾਹੁੰਦਾ, ਉਹ ਵੀ ਨਾਂਹ ਕਰ ਦਿੰਦੇ ਨੇ, ਤੇ ਉਧਰੋਂ ਕੁੜੀ ਵੀ ਜਿੱਦ ਰੱਖਦੀ ਕਿ ਮੈਂ ਉਸ ਘਰ ਦੇ ਵਿੱਚ ਹੀ ਵਿਆਹ ਕਰਾਉਣਾ ਹੈ। ਤੇ ਇਸ ਦੇ ਦੌਰਾਨ ਮਾੜੀ ਘਟਨਾ ਵਾਪਰ ਜਾਂਦੀ ਹੈ। ਕੁੜੀ ਦਾ ਗਰੀਬ ਪਿਤਾ ਜਿਹੜਾ ਇੱਕ ਘਰ ਨੂੰ ਬਣਾ ਰਿਹਾ ਹੁੰਦਾ ਹੈ, ਉਹ ਘਰ ਵੀ ਅਧੂਰਾ ਵਿੱਚ ਹੀ ਰਹਿ ਜਾਂਦਾ, ਉੱਪਰ ਇਕੱਲੇ ਗਾਡਰ ਪਏ ਰਹਿ ਜਾਂਦੇ ਨੇ, ਹਾਲੀ ਛੱਤ ਵੀ ਪੈਣ ਵਾਲੀ ਸੀ ਕਿ ਕੁੜੀ ਦਾ ਪਿਤਾ ਜਿਹੜਾ ਉਸ ਮੁੰਡੇ ਕੁੜੀ ਨੂੰ ਥੰਮਲੇ ਨਾਲ ਬੰਨ੍ਹ ਕੇ ਉਹਨਾਂ ਦਾ ਕਤਲ ਕਰ ਦਿੰਦਾ ਹੈ। ਦੂਜੀ ਘਟਨਾ ਦੇ ਵਿੱਚ ਕੀ ਹੈ ਕਿ ਇੰਦੌਰ ਦੇ ਵਿੱਚ ਰਾਜਾ ਰਘੂਵੰਸ਼ੀ, ਜਿਨ੍ਹਾਂ ਦਾ ਵਿਆਹ ਹੋਏ ਨੂੰ ਅਜੇ 5-7 ਦਿਨ ਹੁੰਦੇ ਨੇ, ਤਾਂ ਇਸ ਦੇ ਦੌਰਾਨ ਹੀ ਰਾਜਾ ਦੀ ਘਰਵਾਲੀ ਉਹਨਾਂ ਨੂੰ ਕਹਿੰਦੀ ਹੈ ਕਿ ਆਪਾਂ ਮੇਘਾਲਿਆ ਜਾਣਾ ਹੈ, ਆਪਾਂ ਉੱਥੇ ਘੁੰਮਣ ਫਿਰਨ ਲਈ ਜਾਣਾ ਹੈ। ਉਹ ਦੋਨੇ ਜੀ ਚਲੇ ਜਾਂਦੇ ਨੇ, ਸੋਨਮ ਤੇ ਉਸ ਦਾ ਪਤੀ। ਜਦੋਂ ਮੇਘਾਲਿਆ ਦੇ ਸ਼ਿਲਾਂਗ ਦੇ ਵਿੱਚ ਜਾਂਦੇ ਨੇ, ਉੱਥੇ ਪਹਾੜੀ ਰਸਤਾ ਹੈ, ਇੱਕ ਹੇਠਾਂ ਕਾਫੀ ਡੂੰਘੀ ਖੱਡ ਹੁੰਦੀ ਹੈ ਜਿੱਥੇ ਲੋਕ ਅਕਸਰ ਸੈਲਾਨੀ ਜਾਂਦੇ ਨੇ। ਤੇ ਉੱਥੇ ਜਦੋਂ ਪਹੁੰਚਦੇ ਨੇ, ਉਸ ਤੋਂ ਬਾਅਦ 'ਚ ਕੀ ਹੁੰਦਾ ਹੈ, ਅਚਾਨਕ ਰਾਜਾ ਗੁੰਮ ਹੋ ਜਾਂਦਾ ਹੈ। ਉਸ ਦੀ ਭਾਲ ਕੀਤੀ ਜਾਂਦੀ ਹੈ ਤਾਂ ਇੱਕ ਗਾਈਡ ਦੱਸਦਾ ਹੈ ਕਿ ਜਿਹੜੀ ਇਹ ਕੁੜੀ ਹੈ, ਇਸ ਦੇ ਨਾਲ ਚਾਰ ਬੰਦੇ ਵਾਪਸ ਉੱਪਰ ਨੂੰ ਜਾਂਦੇ ਵੇਖੇ ਗਏ ਨੇ। ਸੋ ਉੱਥੋਂ ਸ਼ੱਕ ਸ਼ੁਰੂ ਹੁੰਦਾ ਹੈ, ਪਰ ਕਿਉਂਕਿ ਉੱਥੇ ਇੱਕ ਬੜੀ ਅਜੀਬੋ-ਗਰੀਬ ਘਟਨਾ ਹੁੰਦੀ ਹੈ, ਤਾਂ ਕੁਝ ਦਿਨਾਂ ਬਾਅਦ ਕੁੜੀ ਜਿਹੜੀ ਹੈ ਆਪਣੇ ਪੇਕਿਆਂ ਦੇ ਘਰ ਦੇ ਨੇੜੇ, ਆਪਣੇ ਪੇਕਿਆਂ ਦੇ ਸ਼ਹਿਰ ਦੇ ਨੇੜੇ ਪਹੁੰਚ ਜਾਂਦੀ ਹੈ। ਉੱਥੇ ਇੱਕ ਢਾਬੇ ਵਾਲੇ ਤੋਂ ਫੋਨ ਮੰਗ ਕੇ ਲੈਂਦੀ ਹੈ ਤੇ ਸਿੱਧਾ ਆਪਣੇ ਭਰਾ ਨੂੰ ਫੋਨ ਕਰਦੀ ਹੈ ਕਈ ਦਿਨਾਂ ਬਾਅਦ, ਜਿਸ ਦਿਨ ਉੱਥੇ ਆਪਣੇ ਪਤੀ ਦਾ ਉਹ ਕਤਲ ਕਰਦੀ ਹੈ, ਜਿਸ ਤਰ੍ਹਾਂ ਦੀਆਂ ਖਬਰਾਂ, ਪੁਲਿਸ ਰਿਪੋਰਟਾਂ ਆ ਰਹੀਆਂ ਨੇ।
ਤਾਂ ਉਸ ਤੋਂ ਬਾਅਦ ਜਿਵੇਂ ਹੀ ਆਪਣੇ ਭਰਾ ਨੂੰ ਘਰ ਫੋਨ ਕਰਦੀ ਹੈ ਕਿ ਮੇਰੇ ਨਾਲ ਆਹ ਘਟਨਾ ਵਾਪਰੀ ਹੈ, ਤਾਂ ਜਿਹੜੀ ਪੁਲਿਸ ਹੈ ਉਹ ਪਹਿਲਾਂ ਹੀ ਘਾਤ ਲਾ ਕੇ ਬੈਠੀ ਹੋਈ ਸੀ। ਪੂਰੀ ਤਰ੍ਹਾਂ ਜਿਹੜਾ ਸਾਈਬਰ ਸੈੱਲ ਹੈ ਉਹਨਾਂ ਨੇ ਪੂਰਾ ਧਿਆਨ ਰੱਖਿਆ ਹੋਇਆ ਸੀ ਤੇ ਤੁਰੰਤ ਇਸ ਕੁੜੀ ਨੂੰ ਉੱਥੋਂ ਗ੍ਰਿਫਤਾਰ ਕਰ ਲੈਂਦੇ ਨੇ। ਉੱਥੇ ਉਹਦਾ ਭਰਾ ਵੀ ਆ ਜਾਂਦਾ। ਸੋ ਸਾਰਿਆਂ ਨੂੰ ਇਹਨਾਂ ਨੂੰ ਲੈ ਕੇ ਪੁਲਿਸ ਜਿਹੜੀ ਹੈ ਵਾਪਸ ਸ਼ਿਲੋਂਗ, ਹੁਣ ਜੇ ਇਹਨਾਂ ਦਿਨਾਂ ਦੀ ਗੱਲ ਕਰੀਏ ਤਾਂ ਉੱਥੇ ਪਹੁੰਚੀ ਹੋਈ, ਤੇ ਜਿਹੜਾ ਰਾਜਾ ਕੁਸ਼ਵਾਹਾ ਉਸ ਰਾਜਾ ਰਘੁਵੰਸ਼ੀ ਦੀ ਫੈਕਟਰੀ ਦੇ ਵਿੱਚ ਜਿਹੜਾ ਕੰਮ ਕਰਦਾ ਸੀ, ਉਸ ਮੁੰਡੇ ਦੇ ਉੱਪਰ ਕਿਸੇ ਨੂੰ ਵੀ ਸ਼ੱਕ ਨਹੀਂ ਸੀ। ਪਰ ਪੁਲਿਸ ਨੇ ਜਿਵੇਂ ਹੀ ਤਫਤੀਸ਼ ਕੀਤੀ ਹੈ ਤਾਂ ਪਤਾ ਲੱਗ ਗਿਆ ਕਿ ਜਿਹੜੀ ਇਹ ਕੁੜੀ ਹੈ ਵਿਆਹ ਤੋਂ ਕਾਫੀ ਸਮਾਂ ਪਹਿਲਾਂ ਦੀ ਇਸ ਦੇ ਉਸ ਰਾਜਾ ਕੁਸ਼ਵਾਹਾ ਨਾਲ ਸੰਬੰਧ ਸਨ, ਤੇ ਵਿਆਹ ਤੋਂ 6-7 ਦਿਨ ਬਾਅਦ ਹੀ ਇਹ ਕੁੜੀ ਜਿਹੜੀ ਹੈ ਘੁੰਮਣ ਫਿਰਨ ਵਾਸਤੇ ਇਹ ਟਿਕਟਾਂ ਵੀ ਇਹੀ ਬੁੱਕ ਕਰਾਉਂਦੀ ਹੈ ਤੇ ਆਪਣੇ ਪਤੀ ਨੂੰ ਲੈ ਕੇ ਉਧਰ ਮੇਘਾਲਿਆ ਵੱਲ ਚਲੀ ਜਾਂਦੀ ਹੈ, ਤੇ ਉੱਥੇ ਸ਼ਿਲੋਂਗ ਜਾ ਕੇ ਉੱਥੇ ਉਹਦਾ ਕਤਲ ਕਰ ਦਿੰਦੀ ਹੈ ਬੇਰਹਿਮੀ ਨਾਲ। ਇਸੇ ਤਰ੍ਹਾਂ ਹੀ ਇੱਕ ਹੋਰ ਤੀਜੀ ਘਟਨਾ ਵਾਪਰਦੀ ਹੈ ਜਿਹਦੇ ਵਿੱਚ ਕੁੜੀ ਜਿਹੜੀ ਆ ਇੱਕ ਨਸ਼ੇੜੀ ਕਿਸਮ ਦੇ ਆਸ਼ਿਕ ਨੂੰ, ਜਿਹਨੇ ਕਿ ਆਪਣੇ ਸਿਰ ਦੇ ਵਿੱਚ ਬੜਾ ਭੱਦੇ ਜਿਹੇ ਢੰਗ ਨਾਲ ਇੱਕ ਗੁੱਤ ਜਿਹੀ ਕੀਤੀ ਹੁੰਦੀ, ਇੱਕ ਜੂੜਾ ਜਿਹਾ ਕੀਤਾ ਹੋਇਆ ਹੈ। ਜਦੋਂ ਉਹ ਕੁੜੀ ਉਸ ਮੁੰਡੇ ਨੂੰ ਪਿਆਰ ਕਰ ਬੈਠਦੀ ਹੈ ਤੇ ਆਪਣੇ ਪਤੀ ਦੇ ਟੋਟੇ ਕਰਕੇ ਡਰੰਮ ਦੇ ਵਿੱਚ, ਸੀਮਿੰਟ ਵਾਲੇ ਦੇ ਵਿੱਚ ਉੱਥੇ ਉਹਨੂੰ ਬੰਦ ਕਰ ਦਿੰਦੀ ਹੈ। ਜਦੋਂ ਪੁਲਿਸ ਤਫਤੀਸ਼ ਚੱਲਦੀ ਹੈ ਤੇ ਇਹ ਘਟਨਾ ਜਿਹੜੀ ਵਾਪਰਦੀ ਦਾ ਪਤਾ ਲੱਗਦਾ ਤਾਂ ਸਾਰੇ ਹੈਰਾਨ ਰਹਿ ਜਾਂਦੇ ਨੇ। ਇੱਥੋਂ ਉਸ ਘਟੀਆ ਇਨਸਾਨ ਨੂੰ ਜਦੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਤਾਂ ਵਕੀਲ ਜਿਹੜੇ ਨੇ ਉੱਥੇ ਇੱਟਾਂ ਰੋੜੇ ਚਲਾਉਣ ਲੱਗਦੇ ਨੇ। ਸੋ ਜਿਹੜੀ ਇਹ ਘਟਨਾ ਨੇ ਇਹਨਾਂ ਦਾ ਅਸੀਂ ਤੁਹਾਡੇ ਨਾਲ ਜ਼ਿਕਰ ਤਾਂ ਕੀਤਾ ਹੈ ਕਿ ਇਹ ਪਾਪਾ ਦੀਆਂ ਲਾਡਲੀਆਂ ਪਰੀਆਂ ਸਨ।
ਜੀ।
ਸਾਡੇ ਨਾਲ ਨੇ ਮੇਰੇ ਸਾਥੀ ਮਹੋਰਾਣਾ।
ਸਤਿ ਸ਼੍ਰੀ ਅਕਾਲ।
ਮੋਹਰਾਣਾ, ਹੁਣ ਜਿਹੜੀ ਆਪਾਂ ਗੱਲਬਾਤ ਕਰੀ ਹੈ, ਜਿਹੜੀਆਂ ਧੀਆਂ ਨੂੰ ਫੁੱਲਾਂ ਵਾਂਗ ਮਾਪੇ ਰੱਖਦੇ ਨੇ, ਤੁਸੀਂ ਕਦੇ ਵੀ ਨਿਗਾਹ ਮਾਰਿਓ, ਬੇਸ਼ੱਕ ਲੋਕ ਕਹੀ ਜਾਣ ਕਿ ਰੱਬਾ ਪੁੱਤ ਦੇ ਦੇ, ਪਰ ਜਦੋਂ ਧੀ ਦਾ ਮਾਮਲਾ ਆਉਂਦਾ, ਤੁਸੀਂ ਕਿਸੇ ਵੀ ਬਾਪ ਨੂੰ ਵੇਖਿਓ, ਉਹਨੂੰ ਇੰਨਾ ਕੁ ਲਾਡ ਦਿੰਦਾ, ਸ਼ਾਇਦ ਉਹਦਾ ਪੁੱਤਰ ਕਿਤੇ ਨਾ ਕਿਤੇ ਦੂਜੇ ਨੰਬਰ ਤੇ ਚਲਾ ਜਾਂਦਾ ਹੈ।
ਬਿਲਕੁਲ।
ਪਰ ਉਹ ਜਿਹੜੀਆਂ ਧੀਆਂ ਨੇ ਜਦੋਂ ਇਹੋ ਜਿਹੇ ਗੰਦੇ, ਇਹੋ ਜਿਹੇ ਘਟੀਆ ਸਮਾਜ ਦੇ ਵਿੱਚ ਫਿਰਦੇ ਜਿਹੜੇ ਸਿਰ ਫਿਰੇ ਨੇ, ਜਦੋਂ ਇਹਨਾਂ ਦੇ ਬਹਿਕਾਵੇ ਦੇ ਵਿੱਚ ਆਉਂਦੀਆਂ ਨੇ, ਖਾਸ ਕਰਕੇ ਵਿਆਹ ਤੋਂ ਬਾਅਦ, ਤਾਂ ਉਹ ਜਿਹੜੀ ਨਮੋਸ਼ੀ ਦੋ ਦੋ ਘਰਾਂ ਨੂੰ ਝੱਲਣੀ ਪੈਂਦੀ ਹੈ, ਤੇ ਉੱਪਰੋਂ ਉਹ ਅਣਜਾਣ ਧੀ, ਮੈਂ ਅਣਜਾਣ ਹੀ ਕਹਾਂਗਾ, ਬੇਸ਼ੱਕ ਉਹਨੇ ਇੱਕ ਘਟੀਆ ਕਰਤੂਤ ਕਰੀ ਹੈ, ਇੱਕ ਚੜ੍ਹਦੀ ਜਵਾਨੀ ਉਹਦਾ ਵਿਆਹ ਹੋਇਆ ਹੈ, ਉਹ ਬੱਚੀ ਹੈ, ਉਹਨੂੰ ਪਤਾ ਨਹੀਂ, ਜਿਹੜੀ ਜਿਹਨੇ ਹਨੀਮੂਨ ਮਨਾਉਣੇ ਸਨ। ਹੁਣ ਜਿਹੜਾ ਮੇਘਾਲਿਆ ਦੇ ਵਾਲਾ ਕਾਂਡ ਹੋਇਆ ਹੈ, ਇਸ ਨੂੰ ਪੁਲਿਸ ਨੇ ਵੀ ਆਪਰੇਸ਼ਨ ਹਨੀਮੂਨ ਇਸ ਦਾ ਨਾਮ ਦਿੱਤਾ ਗਿਆ ਹੈ।
ਠੀਕ ਹੈ।
ਇਹ ਆਪਰੇਸ਼ਨ ਪੁਲਿਸ ਨੇ ਇਸ ਤਰ੍ਹਾਂ ਸਿਰੇ ਚੜਾਇਆ। ਕਿੱਥੇ ਤਾਂ ਉਹਨਾਂ ਨੇ ਹਨੀਮੂਨ ਮਨਾਉਣੇ ਨੇ, ਸੋਹਣੀਆਂ ਸੋਹਣੇ ਦਿਨ, ਸੋਹਣੀਆਂ ਰਾਤਾਂ ਹੋਣੀਆਂ ਸਨ, ਕਿੱਥੇ ਉਹ ਇੱਕਦਮ ਉਹ ਕੁੜੀ ਚੱਕ ਕੇ ਜੇਲ੍ਹ ਦੀਆਂ ਸਲਾਖਾਂ 'ਚ ਧੱਕ ਦਿੱਤੀ ਜਾਂਦੀ ਹੈ। ਤੇ ਜਿੱਥੇ ਇੱਥੋਂ ਤੱਕ ਕਿ ਜਿਹੜੀ ਇੰਦੌਰ ਵਾਲੀ ਘਟਨਾ ਹੈ, ਇਹਦੇ ਵਿੱਚ ਜਿਹੜੀ ਸੋਨਮ ਹੈ ਉਸਦੇ ਭਰਾ ਨੇ ਕਿਹਾ ਕਿ ਇਸ ਦਾ ਕੇਸ ਮੈਂ ਲੜਾਂਗਾ।
ਠੀਕ ਆ।
ਇਹ ਮੇਰੀ ਭੈਣ ਨਹੀਂ, ਇਹ ਜਲਾਦ ਹੈ, ਇਹਨੂੰ ਫਾਹੇ ਮੈਂ ਲਵਾਵਾਂਗਾ।
ਠੀਕ ਆ।
ਮੇਰੀ ਭੈਣ ਹੋ ਕੇ ਇਸ ਨੇ ਐਡਾ ਘਟੀਆ ਕਰਤੂਤ ਕਰੀ। ਹੁਣ ਮਹਾਰਾਣਾ, ਆਮ ਸਵਾਲ ਹੁੰਦਾ ਵੀ ਇਹ ਹੁੰਦਾ ਕਿਉਂ ਹੈ?
ਅਸਲ ਦੱਸਾਂ ਕੀ ਆ, ਜਿਹੜੇ ਕੱਚੇ ਭਾਂਡੇ ਹੁੰਦੇ ਆ ਨਾ, ਉਹ ਆਪਣੇ ਵਜਨ ਨਾਲ ਆਪੇ ਹੀ ਟੁੱਟ ਜਾਂਦੇ ਆ। ਕੱਚੀ ਸੋਚ ਆ ਜਿਹੜੀ, ਉਹਦਾ ਕਈ ਵਾਰ ਏਜ ਤਾਂ ਇਹ ਕੋਈ ਜ਼ਿਆਦਾ ਫੈਕਟਰ ਨਹੀਂ ਹੁੰਦਾ। ਮਤਲਬ ਕੱਚੀ ਸੋਚ ਤੇ ਪੱਕੀ ਸੋਚ ਤਜਰਬੇ ਨਾਲ ਇਹ 'ਚ ਫਰਕ ਹੁੰਦਾ। ਜਦੋਂ ਮੈਚਿਓਰ ਹੁੰਦਾ ਨਾ ਬੰਦਾ, ਉਹਦੇ ਉੱਪਰ ਇਹ ਚੀਜ਼ਾਂ ਅਸਰ ਨਹੀਂ ਕਰਦੀਆਂ। ਜਦ ਤੱਕ ਸੋਚ ਮੈਚਿਓਰ ਨਹੀਂ ਹੈਗੀ, ਮੰਨ ਲਓ ਉਹ ਐਜੂਕੇਸ਼ਨ 'ਚ ਕਮੀ ਹੈ ਜਾਂ ਫਿਰ ਫੈਮਿਲੀ ਵੱਲੋਂ ਜਿਹੜਾ ਇੱਕ ਬੌਂਡ ਹੁੰਦੀ ਹੈ, ਇੱਕ ਰਿਲੇਸ਼ਨਸ਼ਿਪ ਹੁੰਦਾ ਹੈ, ਛੋਟੇ ਪਰਿਵਾਰਾਂ ਦੀ ਗੱਲ ਕਰੀਏ ਤਾਂ ਉਹ ਓਨਾ ਰਿਸਪੈਕਟ ਕਹਿ ਦਈਏ ਜਾਂ ਓਨਾ ਉਹਨੂੰ ਨਹੀਂ ਗਿਆਨ ਦਿੱਤਾ ਗਿਆ ਜਾਂ ਉਹਨੇ ਨਹੀਂ ਲਿਆ, ਇਕੱਲਾਪਣ ਹੈ ਤੇ ਕੱਚੀ ਸੋਚ ਹੈ ਜਿਹੜੀ, ਤੇ ਉੱਪਰ ਦੀ ਸੋਸ਼ਲ ਮੀਡੀਆ ਜਾਂ ਮੀਡੀਆ ਤੇ ਅਜਿਹੀਆਂ ਚੀਜ਼ਾਂ ਉਹਦੇ ਦਿਮਾਗ 'ਚ, ਬ੍ਰੇਨ 'ਚ ਕੀੜੇ ਵਾਂਗੂ ਵੜ ਜਾਂਦੀਆਂ ਨੇ।
ਮੈਂ ਤੁਹਾਡੀ ਗੱਲ ਦੇ ਵਿੱਚ ਇਹ ਜੋੜਨੀ ਚਾਹਾਂਗਾ ਕਿ ਹੁਣ ਵੇਖੋ, ਤੁਸੀਂ ਕਿਹਾ ਵੀ ਸੋਸ਼ਲ ਮੀਡੀਆ ਤੇ ਚੱਲਦੀਆਂ ਨੇ। ਕਾਫੀ ਸਮਾਂ ਪਹਿਲਾਂ, ਉਦੋਂ ਸੋਸ਼ਲ ਮੀਡੀਆ ਨਹੀਂ ਸੀ ਹੈਗਾ ਜੀ। ਪਰ ਇਹ ਘਟਨਾਵਾਂ ਇਸ ਤਰ੍ਹਾਂ ਦੀਆਂ ਪਹਿਲਾਂ ਵੀ ਵਾਪਰਦੀਆਂ ਸਨ। ਇਹ ਜਿਹੜੀਆਂ ਘਟਨਾਵਾਂ ਨੇ, ਇਹ ਵਾਪਰਦੀਆਂ ਕਿਉਂ ਨੇ? ਮੈਂ ਇਸ ਦੇ ਵਿੱਚ ਧੀਆਂ ਨੂੰ ਦੋਸ਼ੀ ਨਹੀਂ ਮੰਨਦਾ। ਜੀ। ਜਿਹੜੀਆਂ ਧੀਆਂ ਨੇ, ਉਹਨਾਂ ਨੂੰ ਦੋਸ਼ੀ ਨਹੀਂ ਮੰਨਿਆ ਜਾਵੇਗਾ। ਕਸੂਰਵਾਰ ਕੌਣ ਹੈ? ਮਾਪੇ ਨੇ, ਜਿਹੜੇ ਪਾਲਣ ਪੋਸ਼ਣ ਦਾ ਕਰਨ ਵਾਸਤੇ ਆਪਣੀ ਔਲਾਦ ਦਾ, ਆਪਣੇ ਬੱਚਿਆਂ ਦਾ, ਉਹਨਾਂ ਨੂੰ ਰੋਟੀ ਖਵਾਉਣ ਵਾਸਤੇ ਮਿਹਨਤ ਮੁਸ਼ੱਕਤ ਕਰਦੇ ਨੇ, ਪਰ ਉਹ ਮਿਹਨਤ ਕਰਦੇ ਕਰਦੇ ਉਹਨਾਂ ਤੋਂ ਇੰਨੀ ਕੁ ਦੂਰੀ ਬਣਾ ਲੈਂਦੇ ਨੇ, ਉਹਨਾਂ ਵਾਸਤੇ ਟਾਈਮ ਹੀ ਨਹੀਂ ਕੱਢਦੇ। ਜਿਸ ਬਾਪ ਲਈ ਉਹ ਬੇਟੀ ਹੈ, ਉਸ ਬਾਪ ਦਾ ਇਹ ਵੀ ਫਰਜ਼ ਬਣਦਾ ਹੈ, ਇੱਕ ਦੋਸਤ ਵਾਂਗ ਇੱਕ ਆਪਣੀ ਧੀ ਨੂੰ, ਆਪਣੀ ਪਰੀ ਨੂੰ ਉਹ ਇੰਨੀ ਕੁ ਸਿੱਖਿਆ ਦੇਵੇ ਕਿ ਬੇਟਾ, ਜਦੋਂ ਤੂੰ ਹੁਣ ਘਰੋਂ ਬਾਹਰ ਜਾਣਾ ਹੈ, ਮੈਂ ਨਹੀਂ ਤੈਨੂੰ ਰੋਕਦਾ। ਕਈ ਲੋਕ ਕੀ ਕਰਦੇ ਨੇ, ਉਹਨਾਂ ਨੂੰ ਘਰ ਦੀ ਚਾਰ ਦੀਵਾਰੀ ਦੇ ਅੰਦਰ ਬੰਦ ਕਰ ਦਿੰਦੇ ਨੇ। ਹੁਣ ਜੇਕਰ ਕਿਸੇ ਚੀਜ਼ ਨੂੰ ਬੰਦ ਕਰ ਦਿੱਤਾ ਜਾਵੇ, ਕੂਕਰ ਦੇ ਉੱਪਰ ਸੀਟੀ ਨਾ ਲੱਗੀ ਹੋਵੇ, ਉਸ ਨੂੰ ਹੀ ਬੰਦ ਕਰ ਦਿੱਤਾ ਜਾਵੇ ਤਾਂ ਉਹ ਇੱਕ ਬੰਬ ਦਾ ਰੂਪ ਲੈ ਲੇਗੀ, ਜਿਸ ਨੇ ਇੱਕ ਸਬਜ਼ੀ ਬਣਾਉਣੀ ਹੁੰਦੀ ਹੈ। ਜੇ ਇੱਕ ਧੀ ਧਿਆਣੀ ਹੈ, ਉਸ ਨੂੰ ਘਰ ਦੀਆਂ ਕੰਧਾਂ ਦੇ ਅੰਦਰ ਬੰਦ ਕਰ ਦਿੱਤਾ ਗਿਆ, ਉਹ ਜ਼ਰੂਰ ਸੋਚੇਗੀ ਇਹਦੇ ਨਾਲ ਜ਼ੁਲਮ ਕਿਉਂ ਕੀਤਾ ਜਾ ਰਿਹਾ, ਉਹਨੂੰ ਬਾਹਰ ਦੀ ਦੁਨੀਆ ਕਿਉਂ ਨਹੀਂ ਵੇਖਣ ਦਿੱਤੀ ਜਾ ਰਹੀ। ਕੀ ਇੱਕ ਮਾਂ-ਬਾਪ ਆਪਣੀ ਬੱਚੀ ਨੂੰ ਇਹ ਵੀ ਨਹੀਂ ਟਾਈਮ ਦੇ ਸਕਦਾ ਕਿ ਬੇਟਾ, ਜਦੋਂ ਤੂੰ ਬਾਹਰ ਜਾਣਾ, ਜੁਗ ਜੁਗ ਜੀ, ਤੂੰ ਪੜ੍ਹਾਈਆਂ ਕਰ, ਪਰ ਇਸ ਬਾਹਰ ਜਦੋਂ ਪੈਰ ਧਰੇਂਗੀ, ਇਸ ਜ਼ਿੰਦਗੀ ਦੇ ਦੌਰਾਨ ਤੇਰੇ ਬਹੁਤ ਜ਼ਿਆਦਾ ਲੋਕ ਉਹ ਹੋਣਗੇ ਜਿਹੜੇ ਤੇਰੇ ਨੇੜੇ ਆਉਣ ਦੀ ਕੋਸ਼ਿਸ਼ ਕਰਨਗੇ। ਕੁਛ ਲੋਕਾਂ ਵਾਸਤੇ ਤੇਰੇ ਵਿਚਾਰ ਚੰਗੇ ਹੋਣਗੇ, ਕੁਛ ਵਾਸਤੇ ਤੇਰਾ ਸਰੀਰ ਚੰਗਾ ਹੋਵੇਗਾ, ਕੁਛ ਨੇ ਤੇਰੇ ਸਰੀਰ ਦੇ ਵਾਸਤੇ ਹੀ ਤੇਰੇ ਨੇੜੇ ਆਉਣਾ ਹੈ। ਤੇ ਜਦੋਂ ਬੇਟਾ ਤੂੰ ਇਹੋ ਜਿਹੀ ਗਲਤੀ ਕਰ ਲੇਂਗੀ, ਇੱਕ ਦਿਨ ਇਹੋ ਜਿਹਾ ਆਵੇਗਾ ਜਦੋਂ ਤੂੰ ਅਗਲੇ ਘਰ ਜਾਣਾ ਹੈ। ਜਿੰਨੀ ਦੇਰ ਤੂੰ ਸਾਹਮਣੇ ਵਾਲੇ ਇਨਸਾਨ ਨੂੰ ਪਰਖ ਨਹੀਂ ਲੈਂਦੀ ਕਿ ਇਹ ਤੇਰੇ ਯੋਗ ਵੀ ਹੈ ਕਿ ਨਹੀਂ, ਕੀ ਇਹ ਕੱਲ੍ਹ ਨੂੰ ਜਦੋਂ ਤੂੰ ਆਪਣੇ ਘਰ ਚਲੀ ਜਾਏਂਗੀ ਜਾਂ ਜਦੋਂ ਇਹ ਤੈਨੂੰ ਵਿਅਕਤੀ, ਜੇਕਰ ਤੂੰ ਉਸ ਨੂੰ ਪਸੰਦ ਕਰ ਹੀ ਲੈਂਦੀ ਹੈ, ਆਪਣੇ ਘਰ ਲੈ ਜਾਂਦਾ, ਕੀ ਤੈਨੂੰ ਰੋਟੀ ਖਵਾ ਲਵੇਗਾ? ਕੀ ਤੇਰੀ ਜ਼ਿੰਦਗੀ ਦੀਆਂ ਜ਼ਰੂਰਤਾਂ ਨੂੰ ਪੂਰਾ ਕਰ ਲਵੇਗਾ? ਹਮੇਸ਼ਾ ਇਹ ਤਾਂ ਨਹੀਂ ਕਿ ਤੂੰ ਰਸੋਈ 'ਚ ਵੜ ਕੇ ਤੂੰ ਕੰਮ ਕਰਦੀ ਰਹਿਣਾ ਹੈ। ਕੀ ਤੈਨੂੰ ਘੁਮਾਉਣਾ ਫਿਰਾਉਣਾ, ਤੇਰੇ ਲੀੜੇ ਕੱਪੜੇ ਦਾ ਧਿਆਨ ਰੱਖਣਾ, ਤੇਰੀਆਂ ਜਿੰਨੀਆਂ ਵੀ ਜ਼ਰੂਰਤਾਂ ਨੇ ਉਹਨੂੰ ਪੂਰੀਆਂ ਕਰਨ ਦੇ ਯੋਗ ਹੈ ਵੇ ਇਨਸਾਨ? ਕੀ ਜਿਹੜਾ ਬੰਦਾ ਬੜੇ ਕੰਨਾਂ 'ਚ ਸੋਹਣੀਆਂ ਜਿਹੀਆਂ ਨੱਤੀਆਂ ਪਾ ਕੇ ਜਾਂ ਬੜਾ ਸੋਹਣਾ ਜਿਹਾ ਕੋਟ ਟਾਈ ਲਾ ਕੇ, ਬੜਾ ਚਾਹੇ ਉਹ ਕੋਈ ਪੱਗ ਬੰਨ੍ਹ ਕੇ ਆਉਂਦਾ, ਬੜਾ ਪਿਆਰਾ ਜਿਹਾ ਬਣ ਕੇ ਆਉਂਦਾ, ਕੀ ਉਹਦੇ ਵਿੱਚ ਉਹ ਗੁਣ ਹੈਗੇ ਨੇ ਜ਼ਿੰਦਗੀ ਨੂੰ ਚਲਾਉਣ ਵਾਲੇ, ਜ਼ਿੰਦਗੀ ਜਿਹਦੇ ਨਾਲ ਜਿਉਣੀ ਹੈ? ਇਹ ਉਹ ਕੱਲ੍ਹ ਨੂੰ ਇਹ ਵੀ ਹੋ ਸਕਦਾ, ਧੀਏ, ਤੂੰ ਇਹ ਵੀ ਵੇਖੀਂ ਕਿਤੇ ਉਹ ਨਸ਼ੇੜੀ ਨਾ ਹੋਵੇ, ਜੇ ਤੂੰ ਉਸ ਦੇ ਇਹ ਬਹਿਕਾਵੇ 'ਚ ਆ ਗਈ, ਉਸ ਬੰਦੇ ਕੋਲ ਬੜੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ, ਮੰਨ ਲਓ ਕਾਲਜ 'ਚ ਮੋਹਰਾਣੇ ਅਜਿਹਾ ਹੁੰਦਾ ਹੈ, ਕਾਲਜ ਯੂਨੀਵਰਸਿਟੀ 'ਚ ਬੰਦਾ ਮਹਿੰਗੀਆਂ ਮਹਿੰਗੀਆਂ ਗੱਡੀਆਂ ਲੈ ਕੇ ਆਉਂਦਾ ਹੈ। ਜੀ। ਆਉਣਾ ਚਾਹੀਦਾ, ਪੈਸਾ ਹੈਗਾ ਤਾਂ ਜੁਗ ਜੁਗ ਜੀਓ, ਆਵੋ। ਮੁੰਡਿਆਂ ਦਾ ਫਰਜ਼ ਬਣਦਾ, ਕੋਈ ਗੱਲ ਨਹੀਂ, ਜਿਹਦੇ 'ਚ ਦਮ ਹੈ, ਜਿਹਦੇ ਕੋਲ ਪੈਸਾ ਆਵੇ, ਪਰ ਕੀ ਉਸ ਦੇ ਪਿੱਛੇ, ਉਹਦੇ ਬੈਕ ਦੇ ਉਹਦੀ ਜ਼ਿੰਦਗੀ ਜਿਹੜੀ, ਤੁਸੀਂ ਉਹਨਾਂ ਨੂੰ ਜਾਣਦੇ ਹੋ? ਜੇ ਉਹ ਇੱਕ ਨਸ਼ੇੜੀ ਹੋਇਆ, ਨਸ਼ੇੜੀ ਅੱਗੇ ਤੇ ਚਾਹੇ 50 ਕਿੱਲੇ ਹੋਣ, ਉਹ ਵੀ ਨਹੀਂ ਹਟਦੇ। ਇੱਕ ਫੈਕਟਰੀਆਂ ਦਾ ਮਾਲਕ ਹੋਵੇ ਤੇ ਉਹ ਬੰਦੇ ਨੂੰ ਭੈੜੀ ਲਤ ਲੱਗੀ ਹੋਵੇ, ਉਹ ਫੈਕਟਰੀ ਵੀ ਵਿਕ ਜੇਗੀ, ਉਹਦਾ ਕੁਝ ਵੀ ਨਹੀਂ ਰਹਿਣਾ। ਇਸ ਦੇ ਨਾਲ ਨਾਲ ਜਿਹੜੀ ਮਾਪਿਆਂ ਦੀ ਇੱਜ਼ਤ ਰੁਲੇਗੀ। ਹੁਣ ਜਿਹੜੇ ਆਪਾਂ ਪਿਛਲੇ ਦਿਨੀਂ ਆ ਜਿਹੜੇ ਕੇਸ ਹੋਏ ਨੇ, ਜਿਨ੍ਹਾਂ ਦੇ ਵਿੱਚ ਉਹਨਾਂ ਕੁੜੀਆਂ ਨੇ ਵਿਆਹ ਤੋਂ ਕੁਝ ਦਿਨ ਮਗਰੋਂ ਹੀ ਆਪਣੇ ਪਤੀਆਂ ਨੂੰ ਜਾਨੋਂ ਮਾਰ ਮੁਕਾਇਆ, ਤਾਂ ਉਸ ਦੇ ਵਿੱਚ ਜਿੱਥੇ ਉਹ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਗਈਆਂ ਨੇ, ਭਰਾਵਾਂ ਵਾਸਤੇ, ਭੈਣਾਂ ਵਾਸਤੇ, ਮਾਪਿਆਂ ਵਾਸਤੇ ਜਿਹੜੀ ਉਹ ਨਮੋਸ਼ੀ ਬਣੀ ਹੈ, ਉਸ ਪੂਰੇ ਪਿੰਡ ਵਾਸਤੇ, ਜਿਹੜੇ ਪੂਰੇ ਪਿੰਡ ਦੀ ਵੀ ਇਹ ਬੇਇੱਜ਼ਤੀ ਹੁੰਦੀ ਹੈ। ਜਦੋਂ ਪੱਤਰਕਾਰ ਜਾਂਦੇ ਨੇ, ਜਦੋਂ ਪ੍ਰੈਸ ਜਾਂਦੀ ਹੈ, ਮੀਡੀਆ, ਲੋਕ ਸਵਾਲ ਕਰਦੇ ਨੇ, ਇਹ ਸਾਰੀਆਂ ਗੱਲਾਂ ਮਾਂ ਤੋਂ ਵੱਧ ਕੇ ਮੈਂ ਤੇ ਕਹਿਣਾ, ਮੈਂ ਤੇ ਕਹਾਂਗਾ ਕਿ ਪਿਓ ਦਾ ਹੱਕ ਬਣਦਾ ਆਪਣੀ ਧੀ ਨੂੰ, ਉਹਨੂੰ ਖੁੱਲ੍ਹ ਦੇਵੇ, ਉਹਨੂੰ ਆਜ਼ਾਦੀ ਦੇਵੇ, ਉਹਨੂੰ ਬੰਨ੍ਹਣ ਨਾ ਪਵੇ, ਉਹਨੂੰ ਸਾਰਾ ਚਾਨਣ ਕਰੇ ਵੀ ਤੇਰੇ ਨਾਲ ਹੋ ਇਹ ਸਕਦਾ।
ਦੇਖੋ, ਇਹਦੇ ਇੱਕ ਪਾਰਟੀਕੂਲਰ ਫਰੇਮ 'ਚ ਨਹੀਂ ਆਪਾਂ ਇਸ ਥਿਊਰੀ 'ਚ ਲਿਆ ਸਕਦੇ ਕਿ ਆਹ ਥਿਊਰੀ ਦੇ ਵਿੱਚ ਜਾਂ ਇਸ ਪੈਟਰਨ ਦੇ ਵਿੱਚ ਇਹ ਕ੍ਰਾਈਮ ਹੁੰਦਾ। ਇੱਕ ਚੀਜ਼ ਆ, ਕੁਝ ਚੀਜ਼ਾਂ ਸਾਂਝੀਆਂ ਨੇ ਇਹਦੇ ਵਿੱਚ ਕਿ ਉਹਨਾਂ ਵਿੱਚ ਇਕੱਲਾਪਣ, ਜੀ, ਫੈਮਿਲੀ ਨਾਲੋਂ ਸੈਪਰੇਸ਼ਨ, ਹਾਂ, ਤੇ ਜ਼ਹਿਨੀ ਤੌਰ ਤੇ, ਅਕਲ ਦੇ ਤੌਰ ਤੇ ਕੱਚਾਪਣ ਹੈ ਜਿਹੜਾ, ਸਮਝ ਨਹੀਂ ਹੈਗੀ, ਮੈਚਿਓਰ ਨਹੀਂ ਹੈਗੇ।
ਪਰ ਮੋਹਰਾਣਾ, ਇਹਨਾਂ ਗੱਲਾਂ ਦੇ ਵਿੱਚ
ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੇ ਰਾਹ ਤੇ ਚੱਲ ਪਏ ਨੇ, ਜਿਹੜਾ ਕ੍ਰਾਈਮ ਉਹ ਸੋਚ ਰਹੇ ਨੇ, ਉਹਦੀ ਸਜ਼ਾ ਕੀ ਹੋਊ।
ਪਰ ਮੈਂ ਇਹਦੇ ਵਿੱਚ ਇੱਕ ਗੱਲ ਜੋੜ ਰਿਹਾ। ਹਾਂਜੀ। ਤੁਸੀਂ ਕਿਹਾ ਵੀ ਇਹਦੇ 'ਚ ਹੋਰ ਵੀ ਪੱਖ ਹੋ ਸਕਦੇ ਨੇ, ਜਿਵੇਂ ਪਰਿਵਾਰ 'ਚ ਇਕੱਲਾਪਣ। ਹਾਂ। ਹੁਣ ਜਿਹੜੀ ਆਪਾਂ ਸੋਨਮ ਵਾਲਾ ਕੇਸ ਲੈ ਲਈਏ। ਹਾਂਜੀ। ਸੋਨਮ ਦੇ ਕੇਸ ਦੇ ਵਿੱਚ ਵਿਆਹ ਤੋਂ ਕੁਝ ਦਿਨ ਮਗਰੋਂ ਹੀ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੰਦੀ ਹੈ। ਜਿਸ ਦਿਨ ਵਿਆਹ ਕੇ ਜਾਂਦੀ ਹੈ, ਬਕਾਇਦਾ ਉਸ ਸਮੇਂ ਤੋਂ ਹੀ ਉਹਦੇ ਦਿਮਾਗ ਦੇ ਵਿੱਚ ਏ ਪਲਾਨ ਤੇ ਬੀ ਪਲਾਨ ਚੱਲਦਾ ਹੈ। ਹੁਣ ਵੇਖੋ, 5-7 ਦਿਨ ਹੋਏ ਨੇ, ਖੁਦ ਸੋਨਮ ਅੱਜ ਪੁਲਿਸ ਦੀ ਹਿਰਾਸਤ ਦੇ ਵਿੱਚ ਕਹਿ ਰਹੀ ਹੈ ਕਿ ਜਿਹੜੀ ਮੇਰੀ ਸੱਸ ਸੀ, ਉਹ ਮੈਨੂੰ ਬੇਤਹਾਸ਼ਾ ਪਿਆਰ ਕਰਦੀ ਸੀ, ਅਸੀਂ ਮਾਵਾਂ ਧੀਆਂ ਵਾਂਗ ਰਹਿੰਦੀਆਂ ਸਾਂ ਜਿੰਨੇ ਦਿਨ ਮੈਂ ਰਹੀ ਹਾਂ। ਤੇ ਉਸ ਦਾ ਬੀ ਪਲਾਨ ਕੀ ਸੀ? ਜਿਹੜੇ ਉਹਨੇ ਕਿਰਾਏ ਦੇ ਟੱਟੂ ਕਰੇ ਹਨ, ਜੇ ਉਹਨਾਂ ਤੋਂ ਇਹ ਬਚ ਗਿਆ ਤਾਂ ਉਹਨੂੰ ਉੱਚੀ ਪਹਾੜੀ ਤੇ ਲੈ ਜਾਵਾਂਗੀ, ਉੱਥੇ ਆ ਕੇ ਉਹਨੂੰ ਕਹਾਂਗੀ ਕਿ ਆਪਾਂ ਸੈਲਫੀ ਲੈਂਦੇ ਹਾਂ, ਤੇ ਇਹਦੇ ਦੌਰਾਨ ਹੀ ਮੈਂ ਉਹਨੂੰ ਧੱਕਾ ਮਾਰ ਦੇਵਾਂਗੀ ਤੇ ਉਹਨੂੰ ਜਾਨੋਂ ਮਾਰ ਦੇਵਾਂਗੀ। ਹੁਣ ਇਹਦੇ ਵਿੱਚ ਤਾਂ ਪਰਿਵਾਰ ਨਾਲ ਕੋਈ ਜੁੜਨ ਵਾਲਾ ਕੋਈ ਮਤਲਬ ਮੈਟਰ ਹੀ ਨਹੀਂ।
ਇਹ ਦੱਸਾਂ ਕਿ ਇੱਕ ਪੈਟਰਨ 'ਚ, ਤਾਂ ਹੀ ਮੈਂ ਕਹਿੰਦਾ ਆਪਾਂ ਨਹੀਂ ਇਹ ਇੱਕ ਥਿਊਰੀ ਜਾਂ ਇੱਕ ਪੈਟਰਨ 'ਚ ਨਹੀਂ ਇਹਨਾਂ ਨੂੰ ਰੱਖ ਸਕਦੇ, ਕਿਉਂਕਿ ਵਿਅਕਤੀਗਤ ਨਿੱਜੀ ਪਸੰਦ ਨਾਪਸੰਦ ਜੀਵਨ ਸਾਥੀ ਦੀ, ਤੇ ਉਸ ਤੋਂ ਬਾਅਦ ਉਸ ਨੂੰ ਚਲੋ ਜੇ ਨਹੀਂ ਪਸੰਦ, ABCD ਕੋਈ ਵੀ ਕਰੈਕਟਰ ਹੋ ਸਕਦੇ ਆ, ਫਿਰ ਉਹਦਾ ਹੱਲ ਕੀ ਕੀਤਾ ਜਾਵੇ? ਕੀ ਹੱਲ ਸਿਰਫ ਕ੍ਰਾਈਮ ਨਾਲ ਹੋ ਜਾਂਦਾ? ਕੀ ਮਤਲਬ ਉਹਦੇ ਅਗੇਂਸਟ ਐਡਾ ਵੱਡਾ ਸਟੈਪ ਚੁਕਵਾ ਦਿੱਤਾ ਜਾਵੇ ਜਾਂ ਚੁੱਕ ਲਿਆ ਜਾਵੇ ਵੀ ਉਹਦੇ ਨਾਲ ਸਮੱਸਿਆਵਾਂ ਹੱਲ ਹੋ ਜਾਣਗੀਆਂ? ਮੀਨਜ਼ ਫਿਰ ਉਹਦੇ ਜ਼ਿਹਨ ਦੇ ਵਿੱਚ ਉਹ ਤਸਵੀਰਾਂ ਕਿੱਥੋਂ ਆਈਆਂ ਵੀ ਜੇਕਰ ਇਹਨੂੰ ਪਹਾੜੀ ਤੋਂ ਸਿੱਟ ਦੇਣਾ ਹੈ ਜਾਂ ਫਿਰ ਇਹਦਾ ਆਹ ਕਰ ਦੇਣਾ ਹੈ। ਉਹ ਕਿਹੜੇ ਕਿਹੜੇ ਟੀਵੀ ਸੀਰੀਅਲ ਦੇ ਕਲਿੱਪ ਦਿਮਾਗ 'ਚ ਘੁੰਮਦੇ ਸੀ, ਕਿਹੜੀ ਕਿਹੜੀ ਫਿਲਮ ਦੇ ਸੀਨ ਘੁੰਮਦੇ ਸੀ, ਜਿਹੜੇ ਕਿ ਉਹ ਠੀਕ ਹੈ ਟੀਵੀ ਸੀਰੀਅਲ ਖਤਮ ਹੋ ਗਿਆ, ਫਿਲਮ ਖਤਮ ਹੋ ਗਈ, ਉਸ ਤੋਂ ਬਾਅਦ ਹੋਰ ਫਿਲਮ ਉਹ ਸਿਨੇਮਾ 'ਚ ਲੱਗ ਗਈ, ਪਰ ਉਹ ਚੀਜ਼ਾਂ ਦਿਮਾਗ 'ਚ ਘੁੰਮਦੀਆਂ ਇੱਕ ਹੋਰ ਪਾਸੇ ਨੂੰ ਲੈ ਜਾਂਦੀਆਂ ਨੇ, ਜਿਹਦਾ ਐਂਡ ਉਹਨੇ ਨਹੀਂ ਸੀ ਦੇਖਿਆ। ਹੁਣ ਅਖਬਾਰਾਂ 'ਚ ਛਪਦਾ ਉਹਦਾ ਐਂਡ ਹੈ ਜਿਹੜਾ, ਅੱਗੇ ਦੀ ਕਾਰਵਾਈ ਹੈ ਮੀਡੀਆ ਤੇ ਸੋਸ਼ਲ ਮੀਡੀਆ ਤੇ ਜਾਂਦੀ ਹੈ ਕਿ ਹੁਣ ਜੇਲ੍ਹ ਵਿੱਚ ਕਿਸ ਤਰ੍ਹਾਂ ਸਜ਼ਾ ਭੁਗਤੀ ਜਾਊਗੀ। ਮਤਲਬ ਉਹ ਜ਼ਿਹਨੀ ਤੌਰ ਤੇ ਓਨੀ ਜ਼ਿਆਦਾ ਉਹਨਾਂ ਨੂੰ ਸਮਝ ਨਹੀਂ ਦਿੱਤੀ ਗਈ, ਨਾ ਹੀ ਉਹਨਾਂ ਕੋਲੋਂ ਸਮਝ ਸੀਗੀ। ਇਹ ਵਿਅਕਤੀਗਤ ਮਾਮਲੇ ਹੋ ਸਕਦੇ ਆ, ਨਿੱਜੀ ਪਸੰਦ ਨਾਪਸੰਦ ਅਲੱਗ ਬਾਤ ਹੈ। ਬਹੁਤ ਸਾਰੇ ਕੇਸਸ ਐਸੇ ਵੀ ਆ ਜਿਹੜੇ ਫੈਮਿਲੀ ਤੋਂ ਸੈਪਰੇਟਡ ਹੁੰਦੇ ਆ, ਪਰ ਫਿਰ ਵੀ ਕਾਮਯਾਬ ਹੁੰਦੇ ਆ, ਫਿਰ ਵੀ ਉਹ ਅੱਛੀ ਐਗਜ਼ਾਮਪਲ ਪੇਸ਼ ਕਰਦੇ ਆ। ਪਰ ਇਸ ਤਰ੍ਹਾਂ ਦੇ ਕੇਸ ਨੇ ਨਾ ਜਿਹੜੇ, ਉਹ ਇੱਕ ਲੋਕਾਂ ਲਈ ਐਗਜ਼ਾਮਪਲ ਜ਼ਰੂਰ ਹੈ, ਇੱਕ ਸਬਕ ਜ਼ਰੂਰ ਹੈ ਵੀ ਇੱਕ ਲਿਮਿਟੇਸ਼ਨ ਹੁੰਦੀ ਆ, ਉਸ ਤੋਂ ਅੱਗੇ ਜਾਓਗੇ ਤਾਂ ਆਹ ਸਜ਼ਾ ਹੈਗੀ ਆ। ਆਪਾਂ ਬਾਉਂਡਰੀ ਕ੍ਰਾਸ ਨਹੀਂ ਕਰ ਸਕਦੇ। ਉਹਦਾ ਹੱਲ ਹੋ ਜਾਂਦਾ। ਮੰਨ ਲਓ ਨਹੀਂ ਪਸੰਦ, ਤੁਸੀਂ ਕਿਸੇ ਨਾਲ ਨਹੀਂ ਰਹਿਣਾ ਚਾਹੁੰਦੇ, ਉਹਦੇ 100 ਹੱਲ ਨੇ, ਪਰ ਇਹ ਨਹੀਂ ਹੈਗਾ ਕਿ ਉਹਨੂੰ ਖਤਮ ਕਰ ਦਿਓ। ਕ੍ਰਾਈਮ ਤਾਂ ਕ੍ਰਾਈਮ ਹੈ, ਉਹਦੀ ਸਜ਼ਾ ਤੇ ਸਜ਼ਾ।
ਜੀ, ਪਰ ਇਸ ਦੇ ਨਾਲ ਨਾਲ ਮੈਂ ਫਿਰ ਉੱਥੇ ਹੀ ਵਾਪਸ ਆਵਾਂਗਾ ਕਿ ਜੇਕਰ ਬੱਚੇ, ਜਦੋਂ ਆਪਾਂ ਵੇਖੋ, ਮਾਂ-ਬਾਪ ਬੱਚੇ ਨੂੰ ਜਿਵੇਂ ਹੀ ਜਨਮ ਦਿੰਦੇ ਨੇ, ਬੱਚੇ ਦੀ ਕਿਲਕਾਰੀਆਂ ਉਹਨਾਂ ਦੇ ਘਰ 'ਚ ਗੂੰਜਦੀਆਂ ਨੇ, ਉਸ ਵਕਤ ਤੋਂ ਹੀ ਉਹ ਮਾਹੌਲ, ਜਦੋਂ ਕੋਈ ਵੀ ਇਨਸਾਨ, ਪਤੀ ਪਤਨੀ ਕੋਈ ਪਹਿਲੀ ਵਾਰੀ ਮਾਂ-ਬਾਪ ਬਣਦੇ ਨੇ, ਉਸ ਬੱਚੇ ਦੇ, ਉਸ ਰੂਹ ਦੇ ਦੁਨੀਆ ਦੇ ਵਿੱਚ ਆਉਂਦਿਆਂ ਹੀ, ਇਸ ਦੁਨੀਆ ਦੇ ਵਿੱਚ ਪ੍ਰਵੇਸ਼ ਕਰਦਿਆਂ ਹੀ ਉਹ ਮਾਂ-ਬਾਪ ਦੀ ਫੀਲਿੰਗ, ਜਿਹੜੇ ਕੱਲ੍ਹ ਬੱਚੇ ਸਨ, ਜਿਹੜੇ ਮਾਂ-ਬਾਪ ਕੱਲ੍ਹ ਬੱਚੇ ਸਨ ਉਸ ਬੱਚੇ ਦੇ ਆਉਣ ਤੋਂ ਪਹਿਲਾਂ, ਅੱਜ ਉਹ ਸਿਆਣੇ ਹੋ ਚੁੱਕੇ ਨੇ ਇੱਕ ਇੱਕ ਪਲ ਦੇ ਵਿੱਚ।
ਹਾਂ, ਹੁੰਦਾ।
ਤੇ ਉਹਨਾਂ ਦੇ ਵਿਚਾਰ ਜਿਹੜੇ ਨੇ, ਸੋਚ ਜਦੋਂ ਬਦਲਦੀ ਹੈ, ਤਾਂ ਉੱਥੇ ਮੈਂ ਮਾਪਿਆਂ ਨੂੰ ਕਹਿਣਾ ਚਾਹਾਂਗਾ ਕਿ ਆਪਣੇ ਬੱਚਿਆਂ ਨੂੰ ਜਿਹੜੇ ਸੰਭਾਵੀ ਖਤਰੇ ਨੇ ਜ਼ਿੰਦਗੀ 'ਚ, ਅੱਜ ਜਦੋਂ ਜਿਸ ਵਕਤ ਬੱਚੇ ਨੇ ਜਨਮ ਲੈ ਲਿਆ, ਉਹਦੀ ਕੁੱਲ ਜਿੰਨੀ ਉਮਰ ਹੈ, ਉਸ ਦੇ ਵਿੱਚ ਉਹਦੀ ਕੁੱਲ ਉਮਰ ਘਟਣੀ ਸ਼ੁਰੂ ਹੋ ਜਾਂਦੀ ਹੈ, ਜਿੰਨੀ ਕੁੱਲ ਉਮਰ ਹੈ।
ਜੀ ਜੀ
ਤਾਂ ਉਹ ਪਹਿਲੇ ਪਲ ਤੋਂ ਹੀ, ਪਹਿਲੇ ਸਕਿੰਟ ਤੋਂ ਹੀ ਮਾਪੇ ਕੋਸ਼ਿਸ਼ ਕਰਨ ਲੱਗ ਜਾਣ ਉਹਨਾਂ ਨੂੰ ਸੋਹਣੀ ਜ਼ਿੰਦਗੀ ਨਾਲ। ਇਕੱਲਾ ਇਹ ਨਹੀਂ, ਅੱਜ ਵੇਖੋ ਮਾਂ-ਬਾਪ ਜ਼ੋਰ ਲਾਉਂਦੇ ਨੇ, ਮੇਰੇ ਧੀ ਪੁੱਤਰ ਖੁਸ਼ ਰਹਿਣ, ਧੀ ਨੂੰ ਵਿਆਹ ਕੇ ਭੇਜਣਾ, ਉਹਨੂੰ ਮੈਂ ਕੁਝ ਦੇ ਸਕਾਂ, ਮਾਂ ਪਿਓ ਨੂੰ ਹੁੰਦਾ ਹੈ।
ਜੀ ਜੀ
ਪੁੱਤਰ ਜਵਾਨ ਹੋਵੇ ਤਾਂ ਇਹ ਵੀ ਖੁਸ਼ੀਆਂ ਮਾਣੇ, ਮੇਰੇ ਵਾਂਗ ਇਹ ਭੈੜੀ ਜ਼ਿੰਦਗੀ ਨਾ ਕੱਢੇ। ਹਮੇਸ਼ਾ ਉਹ ਬਾਪ ਬਹੁਤ ਜ਼ਿਆਦਾ ਮਿਹਨਤੀ ਹੁੰਦਾ ਹੈ ਜਿਹਨੇ ਭੁੱਖ ਵੇਖੀ ਹੁੰਦੀ ਹੈ। ਤੇ ਜਿਹਨੇ ਭੁੱਖ ਵੇਖੀ ਹੁੰਦੀ ਹੈ, ਇਹ ਗਰੰਟੀ ਆ, ਉਹ ਬਾਪ ਜਿਹੜਾ ਹੈ, ਉਹ ਇਹੋ ਇਹੋ ਜਿਹੇ ਸੁਪਨੇ ਪੂਰੇ ਕਰਦਾ ਹੈ ਜਿਹੜੇ ਬੱਚਿਆਂ ਨੇ ਸੋਚੇ ਵੀ ਨਹੀਂ ਹੁੰਦੇ ਉਹਨਾਂ ਨੇ ਆਪਣੀ ਜ਼ਿੰਦਗੀ 'ਚ।
ਜੀ ਜੀ
ਤੇ ਜਦੋਂ ਉਹ ਬਾਪ ਇੰਨਾ ਕੁਝ ਕਰਦਾ ਹੈ ਤਾਂ ਉਹਦਾ ਫਰਜ਼ ਬਣਦਾ ਹੈ ਉਹ ਜ਼ਿੰਮੇਵਾਰੀ ਨਿਭਾਵੇ, ਨਾਲ ਘੰਟਾ ਘੰਟਾ ਕੁ ਕਿਸੇ ਦਿਨ ਹਫ਼ਤੇ ਦੇ ਵਿੱਚ ਉਹਨਾਂ ਦਾ ਇੱਕ ਦੋਸਤ ਬਣ ਕੇ ਵਿਚਰੇ ਆਪਣੇ ਧੀ ਤੇ ਪੁੱਤ ਦਾ। ਪੁੱਤਰ ਨੂੰ ਵੀ ਸਿੱਖਿਆ ਦੇ ਸਕਦਾ ਹੈ ਵੀ ਭਾਈ, ਤੂੰ ਜੇਕਰ ਕੱਲ੍ਹ ਨੂੰ ਪੜ੍ਹ ਲਿਖ ਕੇ ਮੰਨ ਲਓ ਕਿਸੇ ਸਕੂਲ ਕਾਲਜ ਜਾ ਕੇ ਕੋਈ ਲੜਾਈ ਝਗੜਾ ਕਰਨਾ ਹੈ, ਤਾਂ ਮੈਨੂੰ ਉੱਥੇ ਪੈਰੀਂ ਪੱਗ ਧਰਨੀ ਪੈ ਸਕਦੀ ਕਿਸੇ ਦੇ, ਤੇਰੇ ਨਾਲ ਕੋਈ ਗੁੰਡਾ ਤੇਰੇ ਤੇ ਕੋਈ ਵੱਡੇ ਬਲੇਮ ਲਾ ਦੇਵੇ। ਹੁਣ ਆਪਾਂ ਆਪਣੇ ਦੇਸ਼ ਦੇ ਵਿੱਚ ਘਟਨਾਵਾਂ ਵੇਖੀਏ, ਇਹੋ ਇਹੋ ਜਿਹੀਆਂ ਵਾਪਰਦੀਆਂ ਨੇ, ਜਿੱਥੇ ਚੜ੍ਹਦੀ ਉਮਰ ਦੇ ਵਿੱਚ ਪੁੱਤਰਾਂ ਦਾ ਕਤਲ ਹੋ ਜਾਂਦੇ ਨੇ। ਹਾਂਜੀ। ਤੇ ਮਾਪੇ ਫਿਰ ਰਹਿ ਜਾਂਦੇ ਨੇ ਰੋਂਦੇ ਉੱਥੇ। ਪਿਛਲੇ ਸਮੇਂ ਦੇ ਦੌਰਾਨ ਤੁਸੀਂ ਇੱਕ ਘਟਨਾ, ਆਪਾਂ ਛੀਂਟਾਂ ਵਾਲੇ ਦੇ ਨੇੜੇ ਦਾ ਜ਼ਿਕਰ ਕਰ ਦਈਏ। ਜੀ। ਇੱਕ ਪੰਜਾਬ ਦਾ ਮਸ਼ਹੂਰ ਗਾਇਕ ਹੈ, ਜੀ। ਉਹਦੇ ਪਿੰਡ ਦੀ ਘਟਨਾ ਸੀ, ਜੀ। ਜਿੱਥੇ ਚੜ੍ਹਦੀ ਜਵਾਨੀ 'ਚ ਬੱਚੇ ਨੇ ਬਾਹਰਲੇ ਦੇਸ਼ ਜਾਣਾ ਸੀ ਆਸਟ੍ਰੇਲੀਆ ਨੂੰ। ਜੀ। ਤੇ ਉੱਥੇ 19 ਸਾਲ ਦੀ ਉਮਰ ਦੇ ਵਿੱਚ ਰਾਤ ਨੂੰ ਕੰਜਰ ਬੰਦਿਆਂ ਨੇ, ਨਸ਼ੇੜੀ ਬੰਦਿਆਂ ਨੇ ਉਹਨੂੰ ਡਾਂਗਾਂ ਮਾਰ-ਮਾਰ ਕੇ ਉਸ 6 ਫੁੱਟ ਦੇ ਜਵਾਨ ਨੂੰ ਮਾਰ ਦਿੱਤਾ। ਤੇ ਉਸ ਮਾਂ ਪਿਓ ਦਾ ਕੀ ਬੀਤੀ ਉੱਤੇ। ਤੇ ਉਹ ਜਦੋਂ ਵੀ ਹੁਣ ਉਹ ਮਾਂ ਬਾਪ ਮਿਲਦੇ ਨੇ, ਆਪਾਂ ਕੋਸ਼ਿਸ਼ ਕਰਾਂਗੇ ਅਸੀਂ ਉਸ ਮਾਂ ਬਾਪ ਦੀ ਤੁਹਾਡੇ ਰੂਬਰੂ ਇੰਟਰਵਿਊ ਕਰੀਏ। ਹਾਂ। ਉਹ ਮਾਂ ਬਾਪ ਜਿਹੜੇ ਨੇ ਅੱਜ ਸਾਨੂੰ, ਅੱਜ ਇਹੋ ਜਿਹੇ ਵਿਚਾਰ ਮੇਰੇ ਨਾਲ ਉਹ ਗੱਲਾਂ ਕਰਦੇ ਨੇ ਕਿ ਜੇ ਸਾਨੂੰ ਪਤਾ ਹੁੰਦਾ, ਅਸੀਂ ਆਪਣੇ ਪੁੱਤਰ ਦੇ ਨਾਲ ਛੋਟੇ ਹੁੰਦੇ ਤੋਂ ਹੀ ਉਹਨੂੰ ਸਾਵਧਾਨ ਕਰਦੇ। ਇਹ ਹੁਣ ਉਹਨਾਂ ਮਾਂ ਬਾਪ ਦੇ ਇਹ ਬੋਲ ਨੇ। ਤੇ ਉਸੋਂ ਹੀ ਪ੍ਰਭਾਵਿਤ ਹੋ ਕੇ ਮੈਂ ਤੁਹਾਡੇ ਨਾਲ ਜਿੰਨੇ ਸਾਡੇ ਪੂਰੇ ਸੰਸਾਰ ਭਰ 'ਚ ਦਰਸ਼ਕ ਜੁੜੇ ਹੋਏ ਨੇ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗਾ, ਜੇ ਤੁਸੀਂ ਮਾਪੇ ਬਣੇ ਹੋ, ਤੁਹਾਨੂੰ ਮੁਬਾਰਕਾਂ, ਪਰ ਤਾਂ ਇਹ ਮੁਬਾਰਕਾਂ ਚੰਗੀਆਂ ਨੇ, ਤਾਂ ਇਹਨਾਂ ਵਧਾਈਆਂ ਦਾ ਤੇ ਉਹ ਫੁੱਲ ਜਿਹੜੇ ਤੁਹਾਡੇ ਘਰ 'ਚ ਆਏ ਨੇ, ਚਾਹੇ ਧੀ ਦੇ ਰੂਪ 'ਚ, ਚਾਹੇ ਪੁੱਤ ਦੇ ਰੂਪ 'ਚ, ਜੇ ਉਹਨਾਂ ਨੂੰ ਤੁਸੀਂ ਵਧੀਆ ਸਿੱਖਿਆ ਦਿਓਗੇ। ਤੇ ਮਹਾਰਾਣੀ, ਚਲਦੇ ਚਲਦੇ ਹੋਰ ਕੀ ਕਹਿਣਾ ਚਾਹੋਗੇ?
ਅਸਲ ਨਾ ਸਿਆਣੇ ਕਹਿੰਦੇ ਹੁੰਦੇ ਆ, ਬਜ਼ੁਰਗਾਂ ਕੋਲ ਜਦੋਂ ਬੈਠਦੇ ਆ, ਸੰਗਤ ਕਰਦੇ ਆ, ਤੁਸੀਂ ਵੀ ਕਈ ਵਾਰ ਇਹ ਸੁਣਿਆ ਹੋਵੇਗਾ ਵੀ ਜਿਹੜੀ ਅਸਲ ਬੰਦੇ ਦੀ ਖੁਸ਼ੀ ਹੈ ਨਾ, ਅਸਲ ਬੰਦੇ ਦੀ ਕਹਿ ਦਈਏ ਅਮੀਰੀ ਆ, ਜੀ। ਉਹ ਉਹਦੇ ਬੱਚਿਆਂ 'ਚ ਹੁੰਦੀ ਆ, ਵੀ ਬੱਚੇ ਲਾਇਕ ਨਿਕਲ ਜਾਣ ਤਾਂ ਉਹਦੇ ਉੱਪਰ ਕਿਰਪਾ ਹੁੰਦੀ ਆ। ਉਹ ਸਾਰੇ ਘਰ ਦੀ ਕਹਿ ਦਈਏ ਕਿ ਖੁਸ਼ੀ ਦਾ ਇੱਕ ਪ੍ਰਤੀਬਿੰਬ ਹੁੰਦਾ ਕਿ ਹਾਂ, ਇਹਦੇ ਉੱਪਰ ਮਿਹਰ ਕੀਤੀ ਆ। ਜੀ। ਜੇ ਬੱਚੇ ਟੇਢ ਮੇਢ ਹੋ ਜਾਂਦੇ ਆ ਜਾਂ ਜਿਵੇਂ ਤੁਸੀਂ ਆਹ ਸਟੋਰੀਆਂ ਦੱਸੀਆਂ ਨੇ, ਕੁਛ ਵਾਪਰਦਾ ਹੈ, ਉਹ ਫਿਰ ਉਹ ਫੈਮਿਲੀ ਵੀ ਖਤਮ ਹੋ ਜਾਂਦੀ ਹੈ। ਇਟ ਮੀਨ ਇੱਕ ਛੋਟਾ ਜਿਹਾ ਸਟੈਪ ਹੈ ਨਾ ਜਿਹੜਾ, ਉਹ ਬਰਬਾਦੀ ਵੱਲ ਲਿਜਾ ਸਕਦਾ।
ਜੀ। ਸੋ ਦੋਸਤੋ, ਇਹ ਸੀ ਅੱਜ ਦੀ ਗੱਲਬਾਤ। ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ, ਇਹ ਵਿਚਾਰ ਜਿਹੜੇ ਨੇ, ਤੁਸੀਂ ਬੱਚਿਆਂ ਨੂੰ, ਆਪਾਂ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਇੱਕ ਚੰਗੇ ਮਾਰਗਦਰਸ਼ਕ ਬਣ ਸਕਦੇ ਹਾਂ, ਉਹਨਾਂ ਨੂੰ ਚੰਗੀ ਜ਼ਿੰਦਗੀ ਕਿਵੇਂ ਦੇ ਸਕਦੇ ਹਾਂ, ਤੇ ਉਸ ਪਰਮਾਤਮਾ ਦੀ ਰਜ਼ਾ ਵਿੱਚ ਰਹਿ ਕੇ, ਉਸ ਪਰਮਾਤਮਾ ਦੇ ਹੁਕਮ 'ਚ ਰਹਿ ਕੇ ਆਪਣੇ ਬੱਚਿਆਂ ਨੂੰ ਕੀ ਕੁਛ ਆਪਾਂ ਵਧੀਆ ਦੇ ਸਕਦੇ ਹਾਂ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਦਿਓ ਇਜਾਜ਼ਤ, ਮੇਰੇ ਸਾਥੀ ਪ੍ਰਿਤਪਾਲ ਮਾਹਰਾਣਾ ਤੇ ਮੈਂ ਸਾਹਿਬ ਸਿੰਘ ਵਿਰਕ, ਬਹੁਤ ਬਹੁਤ ਧੰਨਵਾਦ। ਧੰਨਵਾਦ ਮਾਹਰਾਣਾ ਜੀ।
ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।